ਨਹੀਂ ਲੈਣੀ, ਲੈਣੇ ਫੁੱਲ ਨਜ਼ਾਰੇ।
ਉਹ ਟੈਨਸ਼ਨ ਨਹੀਂ ਲੈਣੀ ਤੇ ਲੈਣੇ ਫੁੱਲ ਨਜ਼ਾਰੇ। ਵਾਕਿਆ ਫੁੱਲ ਨਜ਼ਾਰੇ ਆਉਂਦੇ ਆ। ਦਸਵਾਂ ਬਹਿਰੀਨ ਕਬੱਡੀ ਟੂਰਨਾਮੈਂਟ ਆ ਸੋਲਾਂ ਦਸੰਬਰ। ਪਰ ਜੋਬਨ ਜੋਬਨ ਦਰਸ਼ਨ ਬਿੱਲਾ ਨੱਥੂ ਚਾਲ ਵਾਲਿਆਂ ਦਾ ਪੁੱਤਰ ਤੇ ਗੋਲਡਨ ਟਰਾਂਸਪੋਰਟ ਵਾਲਾ ਭਰਾ ਕਹਿੰਦਾ ਪੰਜ ਦਿਨਾਰ ਹਰ ਜਫੇ ਦਾ। ਉਹ ਘੋਟੋ ਕੈਂਚੀ ਨੌਜਵਾਨਾ, ਘੋਟੋ ਕੈਂਚੀ ਨੌਜਵਾਨਾ, ਆਹ ਪੰਜ ਦਿਨਾਰ। ਉਹ ਕਹਿੰਦੇ ਤੇਰੇ ਚੌਦਾਂ ਸਾਲ ਦੇ ਕਾਕੇ ਨੂੰ ਬਾਈ ਬਾਈ ਕਹਿੰਦੀ ਦੁਨੀਆ। ਦਰਸ਼ਨਾ, ਤੇਰੇ ਚੌਦਾਂ ਸਾਲ ਦੇ ਕਾਕੇ ਨੂੰ
ਬਾਈ ਬਾਈ ਕਹਿੰਦੀ ਦੁਨੀਆ। ਪਰ ਆਹ ਮੁੰਡੇ ਨੇ ਵੀ ਕਬੱਡੀਆਂ ਪਾਈਆਂ, ਸਿਰ ਤੋੜ ਕੇ ਕਬੱਡੀਆਂ ਪਾਈਆਂ। ਇਹ ਆ ਨੌਜਵਾਨ ਕਹਿੰਦੇ ਭਿੰਦਾ, ਕਦੇ ਬਰੂਵਾਲ ਦੇ ਭਿੰਦੇ ਦੀ ਗੱਲ ਮੁਕਤਸਰਵਾਲ ਦੇ ਹੋਈ।
ਧੰਨਵਾਦ ਹੈ ਭਰਾ। ਆਓ ਸਾਹਮਣੇ ਕਹਿੰਦੇ ਵੀ ਉਧਰ ਪਈ ਹੋਈ ਕਬੱਡੀ ਆ ਮੇਰੇ ਮਿੱਤਰੋ ਸਿੱਖ ਸਰਦਾਰ ਦੀ। ਆਓ ਕਹਿੰਦੇ ਵੀ ਬੱਲੇ ਬੱਲੇ ਆ ਗੋਰਾ ਫਿਰ, ਪਰ ਫੜ ਲਿਆ ਜੋਬਨ ਨੇ। ਓ ਬਿੱਲੇ ਭਾਜੀ, ਭੱਜ ਕੇ ਭੱਜ ਕੇ ਭੱਜ ਕੇ ਮੁੰਡਾ ਜੋਬਨ ਜੋਬਨ। ਆਓ ਐਲਾਨ ਹੋ ਗਿਆ ਵੱਡੇ। ਆਓ ਚੌਦਾਂ ਸਾਲ ਦੀ ਉਮਰ ਆ। ਕਹਿੰਦੇ ਕਹਿੰਦੇ ਵੀ ਮੁੰਡਾ ਇਹ ਕਹਿੰਦੇ ਵੀ ਉਧਰ ਦਰਸ਼ਨ ਭਾਜੀ ਦਾ ਤੇ ਬਿੱਲੇ ਭਾਜੀ ਦਾ ਪੁੱਤ ਤਗੜਾ ਜਫਾ ਲਾ ਗਿਆ। ਤਾੜੀ ਮਾਰਦੇ ਇੱਕ ਵਾਰੀ ਜੋਬਨ। ਗੱਲ ਚੌਦਾਂ ਸਾਲ ਦੀ ਉਮਰ ਆ ਮੇਰੇ ਮਿੱਤਰੋ।
ਸੋਢੀ, ਅਗਲੇ ਮੈਚ ਲਈ ਗੋਲਡਨ ਟਰਾਂਸਪੋਰਟ।
ਇਧਰ ਮਨਜੀਤ ਸਾਹਿਬ ਉਹਨਾਂ ਵੱਲੋਂ ਪੰਜ ਦਿਨਾਰ ਜੋਬਨ ਵਾਸਤੇ ਆ। ਅਗਲੀ ਕਬੱਡੀ ਪਾਉਣ ਲਈ ਫਿਰ ਆਹ ਮੁੰਡਾ ਵੱਧ ਚੁੱਕਾ ਮੇਰੇ।